ਹਾਂਜੀ, ਸਾਰਿਆਂ ਦਾ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਮੈਂ ਜੀ ਐਸ ਢਿੱਲੋਂ ਸਵਾਗਤ ਕਰਦਾ ਤੁਹਾਡਾ। ਇਸ ਵਾਰੀ ਦੋਸਤੋ ਕਣਕ ਬੀਜਣ ਦਾ ਜਮਾਂ ਸਵਾਦ ਨਹੀਂ ਆਇਆ, ਤੁਸੀਂ ਦੇਖ ਸਕਦੇ ਹੋ। ਤੇ ਆਹ ਕਣਕ ਆਪਾਂ ਬੀਜ ਪਾਤਾ ਤੇ ਅੱਧੇ ਨੂੰ ਦਵਾਈ ਲੱਗੀ ਹੋਈ ਹੈ, ਲਾਲ ਦਵਾਈ ਲਾਈ ਹੈ ਇਹਨੂੰ ਕਣਕ ਨੂੰ, ਤੁਸੀਂ ਦੇਖ ਸਕਦੇ ਹੋ। ਤੇ ਆਓ ਬੀਜ ਰਿਹਾ ਕਣਕ ਸੁਪਰ ਸੀਡਰ ਨਾਲ। ਸਵਾਦ ਪਤਾ ਕਦ? ਪਿਛਲੇ ਸਾਲ ਆਪਣੇ ਪਿੰਡ ਟੂਰਨਾਮੈਂਟ ਸੀ, ਉਦੋਂ ਟੂਰਨਾਮੈਂਟ ਦੇ ਇੱਕ ਦਿਨ ਪਹਿਲਾਂ ਹੀ ਬੀਜੀ ਸੀ ਸ਼ਾਮ ਨੂੰ, ਤੇ ਇਸ ਵਾਰੀ ਥੋੜ੍ਹਾ ਜਿਹਾ ਦਿੱਕਤ ਹੈਗੀ ਆ। ਯੂਰੀਆ ਆ ਮਿਲ ਰਿਹਾ ਡਾਈ ਇੰਡੋ ਫਾਰਮਾ
ਸੋਲਾਂ ਸੋਲਾਂ ਵਾਲਾ
ਹੈ
ਸੋਲਾਂ ਵਾਲਾ
ਸੋਲਾਂ ਵਾਲਾ ਕਿਹੜਾ ਭਾਰਤੀ ਐਨ ਪੀ ਕੇ ਤੇਰਾਂ ਪਰਸੈਂਟ ਹੈ,
ਅਰੇ ਵਧੀਆ
ਪੀ ਸੀ ਨੈਟ ਵੀਹ ਪਰਸੈਂਟ ਹੈ।
ਡਾਈ ਨਾਲੋਂ ਵਧੀਆ, ਡਾਈ ਨਾਲੋਂ।
ਡਾਈ ਨਾਲ ਵਧੀਆ, ਫਿਰ ਮਹਿੰਗਾ ਵੀ ਹੋਣਾ,
ਹਾਂ, ਉੱਨੀ ਤੇਰਾਂ ਸੌ ਪਝੱਤਰ ਗਈ ਹੈ।
ਪਰ ਆਪਾਂ ਨੂੰ ਘੱਟ ਮਿਲਿਆ, ਇਹ ਤੇਰਾਂ ਸੌ ਦਾ ਮਿਲਿਆ।
ਕਿੰਨੇ ਕੁ ਮਿਲਿਆ?
ਬਾਪੂ ਦਾ ਆੜੀ ਦਾ ਉਹ।
ਅੱਛਾ,
ਹੂੰ, ਬਾਪੂ ਨੂੰ ਦੇਖ ਕੇ ਖੁਸ਼ ਹੋ ਗਿਆ, ਨਾਲੇ ਤੇਰਾਂ ਸੌ ਨੂੰ ਦਿੱਤਾ। ਬਿੰਦਰ ਲੈ ਕੇ ਆਇਆ ਉਹਨੂੰ ਸਾਢੇ ਤੇਰਾਂ ਸੌ ਦਾ।
ਸਾਢੇ ਤਿੰਨ ਸੌ।
ਹੂੰ, ਬਜਾਈ ਕਿਵੇਂ ਬਜਾਂਦ ਸਾਚੂ ਚਾਚੂ ਬਜਾਂਦ ਕਿਵੇਂ ਆ?
ਹੂੰ, ਪੰਜਾਹ ਤਾਂ ਠੀਕ ਹੈ।
ਨਾ ਸੁਪਰ ਸੀਡਰ ਨਾਲ ਬਹੁਤ ਘੱਟ ਬੀਜ ਬੀਜੀ ਵੀ ਘੱਟ ਜਾ ਰਹੀ ਹੈ ਕਹਿੰਦੇ, ਮਤਲਬ ਵੀ ਗਿੱਲ ਗੁੱਲ ਕਰਕੇ ਕੋਈ ਚੱਕਰ ਪਿਆ ਵਾ, ਯਾਨੀ ਡੂੰਗੀ ਜਾਣ ਕਰਕੇ ਨਹੀਂ ਬਜਾਂਦ ਹੋ ਰਹੀ।
ਕਿਉਂ, ਕੌਣ ਕਹਿੰਦਾ?
ਮੁੜ ਕਾਤੇ ਗਿਆ? ਰੇਰੂ ਘਟਿਆ ਤਾਂ ਨਹੀਂ? ਚਾਹ ਪੀ ਲਾ ਜਾ, ਉਹ ਉੱਪਰ ਨੂੰ ਖੇੜਾ ਦੇ ਆ ਜਾ, ਚਾਹ ਪੀ ਲੈ, ਚਾਹ ਪੀ ਲੈ, ਚਾਹ ਜ਼ਰੂਰੀ ਆ।
ਆ ਖੱਬਲ ਜਾ ਇੱਕ ਨੂੰ ਆ ਚੱਕਰ
ਆਦਾ ਇੱਕ ਗੇੜਾ ਦੇ ਦੂੰਗੇ।
ਇੰਨਾ ਕੁ ਉਹ ਹੈ ਗੂੜਾ ਜਾ।
ਚੱਕ ਲੈਨੇ ਚੱਕ ਲੈਨੇ ਗੋਲੇ ਨੂੰ।
ਘੱਟ ਕਾਹਦੇ ਵਿੱਚ ਜਾਂਦੀ ਹੈ?
ਬਜਾਂਦ ਘੱਟ ਹੋ ਰਹੀ ਹੈ ਕਈ ਕਈ ਏਰੀਏ ਦੇ ਵਿੱਚ ਸੁਪਰ ਸੀਡਰ ਨਾਲ ਦਾ ਡੂੰਘੇ ਜਾਣ ਕਰਕੇ, ਵਿੱਚ ਮੌਸਮ ਉਹਦੇ ਕਰਕੇ ਦਿੱਕਤ ਹੈ।
ਉਹ ਨਰਮ ਮਾਨੀ ਆ ਕੰਮ ਨਰਮ ਹੋਇਆ ਨਰਮ ਆਹ ਪੱਟਾ ਜ਼ਮੀਨ ਤਾਂ ਤਾਂ ਬਹੁਤ ਖੁੱਲ੍ਹ ਰਹੀ ਹੈ,
ਨਰਮ 'ਚ ਨਹੀਂ ਕਾਮਯਾਬ ਹੈਗਾ ਸੁਪਰ ਸੀਡਰ।
ਹਾਂ,
ਭੋਲੀ ਪਈ ਹੈ।
ਬੱਤ ਆ ਆ ਬਾਉਣ ਕਰਕੇ ਬੱਤ ਆ ਗਈ ਬਾਪੂ।
ਨਾ ਨਾ ਬਹਾਹੂ ਨਾ ਹੋਰ ਆਓ ਜੀ ਬਹਾਦਰ।
ਆਓ ਜੀ।
ਠੀਕ ਬੀਜਿਆ ਗਿਆ ਉਧਰ, ਬੱਤ ਕਿਵੇਂ ਆ?
ਠੀਕ ਹੈ।
ਇੰਨੇ ਨਹੀਂ ਤਾਂ ਹੋਏ ਖੁੱਲੇ ਨੂੰ।
ਕੱਲ ਪਰਸੋਂ ਚੌਥੇ ਖੋਲ ਕੇ ਗਿਆ ਤਾ।
ਮਗਰ ਢਾਹ ਚੜਦੀ ਇੰਨੇ ਕੁਹਾੜੇ ਰੱਖੇ ਕਰਦੇ ਇਹ।
ਬੀਜ ਮੋਟਾ ਚਾਚੂ,
ਉਹ ਨਹੀਂ ਹੋ ਚੱਲੇ
ਗਾਂ ਜੀਰੀ ਲਾਉਣੀ ਤੁਸੀਂ ਨੇ।
ਨਾ ਲਾਉਣੀ ਕੋਈ ਕਣਕ ਨਹੀਂ ਕੋ
ਬਹੁਤ ਮੋਟਾ ਬੀਜ ਹੈ,
ਬਹੁਤ ਮੋਟਾ ਬੀਜ ਹੈ
ਕਰਨੀ।
ਇੰਨਾ ਤਾਂ ਮਿਲਦਾ ਨਹੀਂ। ਹਾਂ ਹੂੰ
ਨਾ। ਫਿਰ ਕਣਕ ਵੀ ਬਹੁਤ ਤਕੜੀ, ਠੀਕ ਰੇਟ ਐਨ, ਮਤਲਬ ਠੀਕ ਤੀ ਆਪਣੀ।
ਪੂਰੀ ਕਦਾ
ਹਾਂ, ਆਪਣੇ ਘਰ ਦਾ ਹੀ ਹੈ
ਬਾਹਰ ਤੇ ਲੈ ਕੇ ਪਰਕਾ
ਉਹ। ਪਾਰਕੋਂ ਲਿਆ ਤਾਂ ਮੈਂ, ਜਿਹੜਾ ਬੰਦਾ ਸੀਡ ਤਿਆਰ ਕਰਦਾ ਆਪਣੇ ਜ਼ਿਲ੍ਹੇ 'ਚ ਹੈ।
ਜਗਬੇਰੀ ਵਾਲਾ
ਬੀਜ ਤਾਂ ਬਹੁਤ ਗਾ ਇਹਦਾ ਬੀਜ ਤਾਂ ਥੈਲੀ ਮਾ ਹੈ ਨਹੀਂ, ਮਿਲਦਾ ਨਹੀਂ ਹੈ ਇਹਦਾ ਥੈਲੀ।
ਨਾ ਓਏ ਹੈਂ ਮੈਂ ਕਿਹਾ ਪਰਕਾ ਬਾਈ ਸਾਨੂੰ ਕੋ ਦੇਤਾ ਖਾਨੂੰ
ਕੁਲਦੀ- ਕੁਲਦੀਪ ਰੱਖੀ ਬੈਠਾ ਤਾ ਭੈਣ ਅੱਠ ਸੌ ਛੱਬੀ, ਬਹੁਤ ਕੰਮ ਦਾ ਮੋਟਾ।
ਅਭੀ ਅੱਠ ਸੌ ਛੱਬੀ ਆ।
ਸਾਲਾ ਸਾਲੇ ਨੇ ਮਸ਼ੀਨ ਵਾਲੇ ਨੇ ਕੁੜੀ ਚੋਦ ਮੈਂ ਰੁੱਕੇ ਮਾਰ ਗਿਆ, ਇਹਨੇ ਵਿੱਚੇ ਰਲਾ ਦੇ ਸਾਲੇ ਨੇ।
ਅਸੀਂ ਲੈ ਕੇ ਆਏ ਤੇ
ਹੂੰ।
ਆ ਮੰਡੀ ਵਾਲੇ ਝਾੜਾ ਲਵਾ ਕੇ ਲੈਣੀ ਵੀ ਹੈ।
ਇੱਕ ਕਿੱਲੇ ਮੈਂ ਇੱਕ ਕਿੱਲੇ ਦਾ ਮੇਰੇ ਕੋਲ
ਹੁਣ ਆ ਕੱਢ ਫੇਰ ਜਾਣਾ ਝਾੜ ਲਈ
ਇਹਦੇ 'ਚ ਗੁੱਲੀ ਡੰਡਾ ਤਾ, ਗੁੱਲੀ ਡੰਡਾ ਥੱਲੇ ਝਾੜਤਾ, ਕੋਈ ਦਾਣਾ ਛੋਟਾ ਜਿਹਾ ਤਾਂ ਉਹ ਵੀ ਥੱਲੇ।
ਚਾਲੀ ਦਾ ਠੀਕ ਹੈ ਝਾੜ ਹਾਂ ਥੱਲੇ ਰਹਿ ਗਿਆ।
ਨਾ ਉਹ ਪਾ ਦੇ
ਹਾਂ, ਹੁਣ ਵਧੀਆ ਪ੍ਰੋਪਰ ਹੈ।
ਚਾਰ ਦੇ ਹੈ।
ਇੱਕ ਟੁੱਟਿਆ ਵਾ ਦਾਣਾ ਵੀ ਨਾ ਪੈਣਾ ਚਾਹੀਦਾ, ਉਹਦੇ ਨਾਲ ਉੱਲੀ ਲੱਗਦੀ ਆ।
ਡੰਡਾ ਦੇ ਲੈ ਡੰਡਾ ਨਹੀਂ ਲਾ ਓਏ
ਨਾ ਪੀ ਲੈ ਪੀ ਲੈ।
ਬਿਸਕੁਟ ਪਏ ਨੇ, ਉਹ ਕੱਢ ਲੈ।
ਉਹ ਖੱਤੀਆਂ ਕਿੱਥੇ ਜਿਹੜੇ ਦਾ ਖੱਤੀਆਂ ਕੀ ਸੀ
ਚੱਲ ਐਂ ਦੁਬਾਰਾ ਡੋਲ ਪਾਣੀ ਦੀ ਲੋੜ ਨਹੀਂ।
ਨਾ ਮੈਂ ਕਿੱਥੇ ਪਾਉਣਾ ਲੈਣ ਤੇ ਦਿੰਨੇ ਸੀ ਕੱਤ ਕਮਾਈ ਕੱਤ ਕਮਾਈ ਸ਼ੁਰੂ ਹੋ ਗਈ।
ਚਾਚਾ ਮਨ ਡਰਾਈ ਜਾਂਦਾ ਹੈ, ਕਹਿੰਦਾ ਟਰੈਕਟਰ ਰਾਟ ਬਹੁਤ ਪਾਉਂਦਾ। ਮੈਂ ਕਿਹਾ ਇੰਨਾ ਕੁ ਤਾਂ ਰਾਟ ਪਾਊਗਾ ਹੀ ਆ।
ਮੈਂ ਕਿ ਉਹ ਇੰਨਾ ਥੋੜੇ ਜਿਹੇ ਦੋ ਗੜੇ ਨਾ ਹੇਠਾਂ ਛੱਡ ਗਿਆ।
ਫੇਰ ਡੰਗ ਛੱਡੇ ਨੇ।
ਹੂੰ ਮੈਂ ਤੈਨੂੰ ਕਹਿੰਦਾ ਵੀ ਥੋੜੀ ਉੱਪਰੇ ਰੱਖ।
ਉਹ
ਸਹੀ ਹੈ,
ਹੁਣ ਨੀ ਲੈ ਹੁਣ ਨੀ ਪਾਉਂਦਾ।
ਕਿਤੇ ਕਿਤੇ ਹਲ ਨਹੀਂ ਲੱਗੇ ਵੇ ਨੇ।
ਆ ਬਾਹੇ ਵੇਗਾ ਬਾਹ ਫਰਕ ਹੈ, ਅੱਧਾ ਜ਼ੋਰ ਲੱਗਦਾ ਬਾਹੇ ਨੂੰ।
ਹਾਂ,
ਆ ਉਧਰ ਵੀ ਵਾਹੀ ਵੀ ਦੀ ਆਪਣੇ।
ਗਮ ਉਹ ਆਈ ਦਾ ਵਾਹੀ ਵੇ ਪਰ ਕੇ ਜਮਾ ਕੈੜੀ ਪਰਾਰ ਕਾ ਨਾ ਵੀ ਕੈੜੀ ਸੀ ਧਰਤੀ ਜਿਹੜੇ ਕਰਤੇ ਤੇ ਕੋਈ ਪਰਵਾਹ ਨਹੀਂ ਸਾਨੂੰ ਬਾਗ ਬੀਜ ਗਿਆ।
ਇਹ ਪਏ ਲਾਲ ਤਾਂ ਹੀ ਤਾਂ ਲੋਕਾਂ ਨੇ ਗੇਅਰ ਲਵਾਏ ਇਹਨਾਂ ਨੂੰ। ਜਮਾਂ ਹੀ ਹੌਲੀ ਤੁਰਦਾ ਹੋਵੇ ਕੀੜੀ ਚਾਰੇ।
ਹਿੱਲਣ ਨੀ ਦਿੰਦੀ।
ਕਿੰਨਾ ਕੁ ਵਧਾਇਆ ਬਈ? ਫੋਰਮੈਨ ਕਹਿੰਦਾ ਰੇਹ ਘੱਟ ਪੈਂਦਾ ਤੇ ਹੁਣ ਲੱਗਿਆ ਵਧਾਉਣ।
ਪੰਜ ਵਾਰ ਕਰ ਦਿੰਦੇ ਆ।
ਪਹਿਲਾਂ ਕਿੰਨੇ ਪਰ ਦਾ?
ਪਹਿਲਾਂ ਚਾਰ ਪਰੇ ਤਾਂ
ਹੂੰ,
ਚਾਰ।
ਬਸ ਠੀਕ ਹੈ ਫਿਰ, ਬਹੁਤ ਆ। ਰੇਹ ਤਾਂ ਪਿਆ ਅੱਧਾ ਅੱਧਾ ਪੌਣਾ ਥੈਲਾ ਪਿਆ ਉਹ। ਹੂੰ,
ਹੂੰ, ਕਿਹਨੂੰ ਕਰ ਰਿਹਾ?
ਇਹਦੀ ਸਾਲੀ ਦੀ ਨਿਸ਼ਾਨੀ ਜੀ ਲਾ ਕੇ ਰੱਖੇ।
ਇਹ ਐ ਕਰੀ।
ਹੂੰ।
ਹੋਰ ਦੇਖ ਲਈ, ਮਤਲਬ ਸਾਰੇ ਚੱਲਦੇ ਰੁਕੇ ਪਤਾ ਕੋਈ ਨਹੀਂ ਹੈ।
ਹੋਰ ਤਾਂ ਮੈਂ ਦੇਖਦਾ। ਦੇ ਦੇ ਰੱਬ ਦਾ ਨਾਮ ਲੈ ਕੇ। ਕਿੰਨੇ ਟਾਈਮ ਤੱਕ ਨਿਬੇੜ ਦੂੰ? ਮੈਂ ਡਿਊਟੀ ਵੀ ਜਾਣਾ।
ਆ ਤਾਂ ਤੇਰੀ ਡੌਲ ਨਾ ਹੁੰਦੀ, ਬਹੁਤ ਛੇਤੀ ਨਿਬੜ ਜਾਂਦਾ।
ਇੱਕ ਡੌਲ ਪਰ ਨੂੰ ਇੱਕ ਸੁੱਕਾ ਗੇੜਾ ਦਊਂਗੇ।
ਇਸ ਤਰ੍ਹਾਂ
ਬਿਨਾਂ ਉਹ ਤੋਂ ਕੰਘੀ ਤੋਂ। ਇੱਧਰ ਖੱਬਲ ਬਹੁਤ ਆ ਇਹ ਚ। ਚੱਲ ਇਹਨੇ ਉੱਪਰ ਨੂੰ ਦੇ ਆ ਇਹਦੇ, ਬਾਅਦ ਚ ਦੇਖ ਲੂੰਗੇ ਇਹਨੂੰ।
ਚੱਕ ਦੇ ਪਈਆ ਫਿਰ ਜੇ ਸੁੱਕਾ ਦੇਣਾ।
ਉਹ ਖੱਬਲੇ ਬਹੁਤ ਆ ਇਹਦੇ 'ਚ। ਜਾਂ ਜੀਰੀ ਬੀਜੀ ਦੀ ਤਾਂ ਕੱਢਿਆ ਨਹੀਂ ਤਾਂ ਖੱਬਲ ਇੰਨਾ ਕਾਹਦੇ ਹੋ ਗਿਆ
ਲੱਗਦਾ
ਹੈ?
ਸੁੱਕਾ ਲੱਗ ਗਿਆ ਤੇ ਕੀ ਪਾਣੀ ਨਹੀਂ ਖੜਾ।
ਸੋਕਾ ਲੱਗ ਗਿਆ ਤਾਂ। ਪਾਣੀ ਦਾ ਇਸ ਵਾਰੀ ਪੂਰੇ ਤੇ ਸੋਕਾ ਕਿਵੇਂ ਲੱਗਿਆ?
ਪਾਣੀ ਕਿੱਥਾ ਪੂਰਾ ਹੋਇਆ?
ਨਾਲੇ ਤਾਂ ਗਿਰੀ ਵੀ ਦੀ ਇਹਦੇ ਚ ਪੂਰੇ ਚ।
ਗਿਰੀ ਤਾਂ ਬਾਅਦ ਚ ਹੈ, ਲਾਸਟ ਮੀਂਹ ਮਾ।
ਹੂੰ। ਲਾਗ ਜੇ ਨੂੰ ਰੱਖੀ ਮੈਂ ਲਾ ਕੇ। ਚੱਲ ਲੈ ਬਾਬੇ ਦਾ ਨਾਂ।